ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਜੀ ਆਪਾਂ ਬਾਸਮਤੀ ਦਾ ਰੇਟ ਪੰਜਾਬ ਦੀਆਂ ਮੰਡੀਆਂ ਦਾ। ਤਰੀਕ ਅੱਜ ਹੈਗੀ ਹੈ ਜੀ ਤਿੰਨ ਦਸੰਬਰ ਤੇ ਦੋ ਹਜ਼ਾਰ ਚੌਵੀ। ਰੇਟ ਜਿਹੜੇ ਦਿਨੋਂ ਦਿਨ ਮੰਦੇ ਹੋ ਰਹੇ ਆ। ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜੀ ਮੰਡੀ ਵਿੱਚ ਰੇਟ ਹੈ ਇਸ ਸਮੇਂ ਸਭ ਤੋਂ ਤੇਜ਼। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਕੋਟਕਪੂਰੇ ਤੋਂ। ਕੋਟਕਪੂਰੇ ਜਿਹੜੀ ਗਿਆਰਾਂ ਇੱਕੀ ਦੀ ਬੋਲੀ ਹੋਈ ਆ, ਸੈਂਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਚਾਰ ਹਜ਼ਾਰ ਤੇ ਪੰਜਾਹ ਰੁਪਏ ਤੱਕ ਗਈ ਆ। ਜੇ ਗੱਲ ਕਰੀਏ ਆਪਾਂ ਅਠਾਰਾਂ ਪਚਾਸੀ ਦੀ, ਅਠਾਰਾਂ ਪਚਾਸੀ ਦੀ ਜਿਹੜੀ ਬੋਲੀ ਹੋਈ ਆ, ਚੌਂਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਸੈਂਤੀ ਸੌ ਤੇ ਚਾਲੀ ਰੁਪਈਆਂ ਤੱਕ ਗਈ ਆ। ਸਤਾਰਾਂ ਅਠਾਰਾਂ ਦੀ ਜਿਹੜੀ ਬੋਲੀ ਹੋਈ ਆ, ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੈਂਤੀ ਸੌ ਤੇ ਤੀਹ ਰੁਪਈਆਂ ਤੱਕ ਗਈ ਆ। ਰੇਟ ਜਿਹੜੇ ਦਿਨੋਂ ਦਿਨ ਘਟ ਰਹੇ ਆ। ਚੌਦਾਂ ਸੌ ਇੱਕ ਦੀ ਜਿਹੜੀ ਬੋਲੀ ਹੋਈ ਆ ਕੋਟਕਪੂਰਾ ਮੰਡੀ, ਚੌਵੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਬੱਤੀ ਸੌ ਤੇ ਚਾਲੀ ਰੁਪਈਆਂ ਤੱਕ ਗਈ ਆ। ਪੰਦਰਾਂ ਸੌ ਨੌ ਦੀ ਜਿਹੜੀ ਬੋਲੀ ਹੋਈ ਆ ਕੋਟਕਪੂਰੇ, ਉਹ ਸਤਾਈ ਸੌ ਪੰਜਾਹ ਰੁਪਈਏ ਤੋਂ ਸ਼ੁਰੂ ਹੋ ਕੇ ਇਕੱਤੀ ਸੌ ਰੁਪਏ ਤੱਕ ਗਈ ਆ। ਅਠਾਰਾਂ ਛਿਆਸੀ ਦੀ ਜਿਹੜੀ ਬੋਲੀ ਉਹ ਅਠਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਤਿੰਨ ਹਜ਼ਾਰ ਤੇ ਸੱਠ ਰੁਪਏ ਤੱਕ ਗਈ ਆ। ਪੀ ਬੀ ਵਨ ਜਿਹੜਾ ਅਠਾਈ ਸੌ ਪੰਜਾਹ ਰੁਪਈਏ ਤੱਕ ਗਈ ਆ। ਅਠਾਰਾਂ ਸੰਤਾਲੀ ਜਿਹੜੀ ਛੱਬੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਅਠਾਈ ਸੌ ਤੇ ਪੰਜਾਹ ਰੁਪਏ ਤੱਕ ਗਈ ਆ। ਸੁਪਰ ਬਵੰਜਾ ਅਠਾਈ ਸੌ ਰੁਪਏ ਤੱਕ ਗਈ ਆ। ਹੁਣ ਗੱਲ ਕਰਦੇ ਹਾਂ ਆਪਾਂ ਮੰਡੀ ਨਿਹਾਲ ਸਿੰਘ ਵਾਲਾ। ਪੰਦਰਾਂ ਸੌ ਨੌ ਦਾ ਜਿਹੜਾ ਰੇਟ ਆ, ਉਹ ਸਤਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਇਕੱਤੀ ਸੌ ਰੁਪਏ ਤੱਕ ਗਿਆ। ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਆ, ਛੱਬੀ ਸੌ ਰੁਪਏ ਤੋਂ ਅਠਾਈ ਸੌ ਤੇ ਪੰਜਾਹ ਰੁਪਏ ਤੱਕ ਗਿਆ। ਚੌਦਾਂ ਸੌ ਇੱਕ ਦਾ ਜਿਹੜਾ ਰੇਟ ਆ, ਉਹ ਉਨੱਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਬੱਤੀ ਸੌ ਤੇ ਪੰਜਾਹ ਰੁਪਏ ਤੱਕ ਗਿਆ। ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਆ, ਬੱਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਛੱਤੀ ਸੌ ਰੁਪਏ ਤੱਕ ਗਿਆ। ਗਿਆਰਾਂ ਇੱਕੀ ਦਾ ਜਿਹੜਾ ਰੇਟ ਆ, ਛੱਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਚਾਰ ਹਜ਼ਾਰ ਰੁਪਏ ਤੱਕ ਗਿਆ। ਅਠਾਰਾਂ ਪਚਾਸੀ ਦਾ ਜਿਹੜਾ ਰੇਟ ਆ, ਤੇਤੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਅਠੱਤੀ ਸੌ ਰੁਪਏ ਤੱਕ ਗਿਆ ਤੇ ਅਠਾਰਾਂ ਛਿਆਸੀ ਦਾ ਜਿਹੜਾ ਰੇਟ ਆ, ਅਠਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਇਕੱਤੀ ਸੌ ਰੁਪਏ ਤੱਕ ਗਿਆ। ਇਹ ਜਿਹੜੇ ਬਈ ਆਪਾਂ ਰੇਟ ਦੱਸ ਰਹੇ ਹਾਂ, ਜਿਹੜੀ ਦੋ ਤਰੀਕ ਨੂੰ ਬੋਲੀ ਹੋਈ ਸੀ, ਯਾਨੀ ਕਿ ਕੱਲ੍ਹ ਜਿਹੜੀ ਬੋਲੀ ਹੋਈ ਸੀ, ਉਹਦੇ ਰੇਟ ਆ ਇਹ। ਇਹ ਜਿਹੜਾ ਆਪਾਂ ਰੇਟ ਹੁਣ ਦੱਸਿਆ ਨਿਹਾਲ ਸਿੰਘ ਮੰਡੀ। ਜੇ ਹੁਣ ਗੱਲ ਕਰੀਏ ਆਪਾਂ ਅੰਬਾਲਾ ਸ਼ਹਿਰ ਮੰਡੀ ਦੀ, ਹੁਣ ਆਪਾਂ ਗੱਲ ਕਰਦੇ ਹਾਂ ਅੰਬਾਲਾ ਸ਼ਹਿਰ ਮੰਡੀ ਦੀ। ਗਿਆਰਾਂ ਇੱਕੀ ਜਿਹੜੀ ਹੱਥ ਨਾਲ ਝਾੜੀ ਹੋਈ, ਉਹਦਾ ਰੇਟ ਬਿਆਲੀ ਸੌ ਤੇ ਇਕਹੱਤਰ ਰੁਪਈਏ ਤੱਕ ਗਿਆ। ਸਤਾਰਾਂ ਅਠਾਰਾਂ ਦਾ ਹੱਥ ਨਾਲ ਝਾੜੀ ਦਾ ਰੇਟ ਸੈਂਤੀ ਸੌ ਰੁਪਏ ਤੱਕ ਗਿਆ। ਪੰਦਰਾਂ ਸੌ ਨੌ ਦਾ ਹੱਥ ਨਾਲ ਝਾੜੀ ਦੀ ਕੀਮਤ ਜਿਹੜੀ ਉਹ ਇਕੱਤੀ ਸੌ ਰੁਪਏ ਤੱਕ ਗਈ ਆ। ਫਾਜ਼ਿਲਕਾ ਮੰਡੀ ਅਠਾਰਾਂ ਪਚਾਸੀ ਦੀ ਜਿਹੜਾ ਰੇਟ ਆ, ਉਹ ਛੱਤੀ ਸੌ ਤੇ ਇਕਿਆਸੀ ਰੁਪਏ ਤੱਕ ਰਿਹਾ। ਗੱਲ ਕਰੀਏ ਜੇ ਹੁਣ ਸ਼੍ਰੀ ਮੁਕਤਸਰ ਸਾਹਿਬ ਦੀ, ਚੌਦਾਂ ਸੌ ਇੱਕ ਜਿਹੜੀ ਉਹ ਬੱਤੀ ਸੌ ਤੇ ਪਝੱਤਰ ਰੁਪਈਆਂ ਤੱਕ ਗਈ ਆ। ਸਤਾਰਾਂ ਅਠਾਰਾਂ ਜਿਹੜੀ ਪੈਂਤੀ ਸੌ ਤੇ ਦਸ ਰੁਪਈਆਂ ਤੱਕ ਗਈ ਆ। ਗਿਆਰਾਂ ਇੱਕੀ ਜਿਹੜੀ ਉਹ ਚਾਰ ਹਜ਼ਾਰ ਰੁਪਏ ਤੱਕ ਗਈ ਆ। ਜੇ ਗੱਲ ਕਰੀਏ ਹੁਣ ਆਪਾਂ ਤਰਨ ਤਾਰਨ ਮੰਡੀ, ਤਰਨ ਤਾਰਨ ਮੰਡੀ ਵਿੱਚ ਜਿਹੜੀ ਸਤਾਰਾਂ ਅਠਾਰਾਂ ਉਹ ਅਠਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਛੱਤੀ ਸੌ ਰੁਪਏ ਤੱਕ ਗਈ ਆ।
ਜਿਹੜੀ ਹੱਥ ਨਾਲ ਝਾੜੀ ਹੋਈ ਸਤਾਰਾਂ ਅਠਾਰਾਂ, ਉਹ ਪੈਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਤੇ ਨੜਿਨਵੇਂ ਰੁਪਈਆ ਤੱਕ ਗਈ ਆ। ਗਿਆਰਾਂ ਇੱਕੀ ਜਿਹੜੀ ਕੰਬਾਈਨ ਨਾਲ ਵੱਢੀ ਹੋਈ, ਉਹ ਬੱਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਤੇ ਪੱਚੀਆਂ ਰੁਪਈਆਂ ਤੱਕ ਗਈ ਆ। ਗਿਆਰਾਂ ਇੱਕੀ ਹੀ ਜਿਹੜੀ ਹੱਥ ਨਾਲ ਝਾੜੀ, ਉਹ ਅਠੱਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਤੇ ਸੱਤਰ ਰੁਪਈਆਂ ਤੱਕ ਗਈ ਆ। ਚੌਦਾਂ ਸੌ ਇੱਕ ਦਾ ਜਿਹੜਾ ਰੇਟ ਆ, ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਤੇਤੀ ਸੌ ਤੇ ਇਕਹੱਤਰ ਰੁਪਏ ਇਕੱਤੀ ਰੁਪਈਆਂ ਤੱਕ ਗਿਆ। ਪੰਦਰਾਂ ਸੌ ਨੌ ਦਾ ਜਿਹੜਾ ਰੇਟ ਆ, ਉਹ ਸਤਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਇਕੱਤੀ ਸੌ ਤੇ ਬਾਨਵੇਂ ਰੁਪਈਆਂ ਤੱਕ ਗਿਆ। ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਆ, ਪੱਚੀ ਸੌ ਰੁਪਏ ਤੋਂ ਪੱਚੀ ਸੌ ਪੰਜਾਹ ਰੁਪਈਆਂ ਤੋਂ ਸ਼ੁਰੂ ਹੋ ਕੇ ਉਨੱਤੀ ਸੌ ਤੇ ਪੰਜ ਰੁਪਏ ਤੱਕ ਗਿਆ।
ਇਹ ਜਿਹੜੇ ਆਪਾਂ ਰੇਟ ਦੱਸੇ ਆ, ਇਹ ਸਾਰੇ ਜਿਹੜੇ ਰੇਟ ਆ ਦੋ ਤਰੀਕ ਨੂੰ ਜਿਹੜੀ ਬੋਲੀ ਹੋਈ ਆ ਉਹਦੇ ਰੇਟ ਆ। ਬਾਸਮਤੀ ਦੇ ਜਿਹੜੇ ਰੇਟ ਆ ਦਿਨੋਂ ਦਿਨ ਜਿਹੜੇ ਘਟ ਰਹੇ ਆ, ਕੋਈ ਸੌ ਰੁਪਏ, ਕਿਤੇ ਪੰਜਾਹ ਰੁਪਏ, ਕਿਤੇ ਵੀਹ ਰੁਪਏ ਆ ਤੱਕ ਮੰਡੀਆਂ ਦੇ ਵਿੱਚ ਫਰਕ ਪਿਆ ਰੇਟਾਂ ਦਾ, ਡਿੱਗ ਰਹੇ ਆ ਰੇਟ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੂੜੀ ਦੀ ਜਿਹੜੀ ਆਪਾਂ ਲਾਈਵ ਹੁੰਨੇ ਆ ਉਹ ਸਾਢੇ ਸੱਤ ਵਜੇ ਲਾਈਵ ਹੋਈਦਾ, ਤੇ ਹਰੇ ਚਾਰੇ ਦੀ ਬੋਲੀ ਤੇ ਆਪਾਂ ਲਾਈਵ ਹੁੰਨੇ ਆ ਬਾਈ ਗਿਆਰਾਂ ਵਜੇ।